ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ, ਬੀਤੇ ਦਿਨੀ ਖੋਤੀ ਦੇ ਭਰਾ ਨੇ, ਮੰਨੂ ਨੇ ਆਡੀਓ ਪਾਈ ਸੀ, ਠੀਕ ਆ, ਵੀ ਆਪਣੇ ਭਰਾ ਦੇ ਹੱਕ 'ਚ, ਵੀ ਮੇਰਾ ਭਰਾ ਚੰਗਾ ਹੀ ਬਹੁਤ ਆ ਤੇ ਆਪਣੇ ਗੁਨਾਹਾਂ ਦੀ ਸਜ਼ਾ ਕੱਟ ਰਿਹਾ, ਠੀਕ ਆ। ਵੀ ਇਹਦੇ ਵਿੱਚ ਇਹ ਗੱਲ ਇਹ ਕਹਿ ਰਿਹਾ ਨਾਲ ਕਿ ਵੀ ਇੱਕ ਖੋਤੀ ਮਰੂਗਾ ਤੇ ਹਜ਼ਾਰੋਂ ਖੋਤੀਆਂ ਪੈਦਾ ਹੋਣਗੀਆਂ, ਠੀਕ ਆ। ਤੇ ਤੁਹਾਨੂੰ ਪਤਾ ਲੱਗ ਗਿਆ ਕਿਹਦੇ ਖੋਤੀ ਵੱਲੋਂ ਗੱਲ ਕਰਦੇ ਪਏ ਆ। ਇਹਦਾ ਚਲੋ ਆਪਾਂ ਨਾਂ ਵੀ ਨੀ ਲੈਣਾ, ਤੇ ਨਾ ਇਹਦੀ ਔਕਾਤ ਆ, ਤੇ ਨਾ ਇਹਦੀ ਇੰਨੀ ਕਰਤੂਤ ਆ, ਤੇ ਨਾ ਇਹਨੇ ਜੋਗਾ ਖੋਤੀ ਵੀ ਇਹਦਾ ਨਾਂ ਲਈਏ। ਇਹ ਖੋਤੀ ਆ ਤੇ ਖੋਤੀ ਰਹਿਣਾ, ਠੀਕ ਆ। ਬਾਕੀ ਰਹੀ ਗੱਲ, ਇਹ ਕਹਿੰਦਾ ਵੀ ਇੱਕ ਮਰਨਗੇ ਹਜ਼ਾਰਾਂ ਪੈਦਾ ਹੋਣਗੇ, ਤੇ ਕਿੱਥੋਂ ਬੋਲਦਾ ਪਿਆ? ਇਹਦਾ ਮਤਲਬ ਤੁਸੀਂ ਸਮਝਦੇ ਹੀ ਹੋ ਸਾਰੇ ਵੀ ਇਹ ਕੀ ਕਹਿਣਾ ਚਾਹੁੰਦਾ ਆ, ਠੀਕ ਆ। ਅੱਜ ਤੂੰ ਸਾਹਮਣੇ ਆ ਗਿਆ ਆ ਕਿ ਵੀ ਹਾਂ ਯਾਰ, ਮੇਰੇ ਭਰਾ ਦਾ ਨੁਕਸਾਨ ਨਾ ਹੋ ਜੇ, ਤੈਨੂੰ ਆਪਣੇ ਭਰਾ ਦੀ ਪੈ ਗਈ ਆ, ਠੀਕ ਆ। ਜਦੋਂ ਤੇਰੇ ਭਰਾ ਨੇ, ਖੋਤੀ ਨੇ ਨੁਕਸਾਨ ਕਰਾਏ ਸੀ, ਜਿਹੜੇ ਆਪਣੇ ਭਰਾ ਘਰ ਬੈਠੇ ਸੀ, ਬੱਬਾ ਵੀਰ ਸੀ, ਠੀਕ ਹੈ, ਫਿਰ ਆਪਣਾ ਇੱਕ ਭਰਾ ਸੀ ਖਾਸ ਕਾਕਾ ਧਿਆਨਪੁਰ ਵਾਲਾ, ਠੀਕ ਹੈ, ਫਿਰ ਗੁਰਦੀਪ ਭਲਵਾਨ ਵੀਰ, ਰਾਣਾ ਵੀਰ, ਫਿਰ ਹੋਰ ਕਿੰਨੇ ਆਪਣੇ ਭਰਾਵਾਂ ਦੇ ਨਜਾਇਜ਼ ਨੁਕਸਾਨ ਕਰਾਏ ਨੇ ਖੋਤੀ ਨੇ, ਠੀਕ ਆ। ਫਿਰ ਇਸ ਖੋਤੀ ਨੇ, ਠੀਕ ਆ, ਕਿ ਸਿੱਧੂ ਮੂਸੇਵਾਲਾ ਦਾ ਨੁਕਸਾਨ ਕਰਾਇਆ, ਠੀਕ ਆ। ਉਹਦਾ ਤਾਂ ਕੋਈ ਚਲੋ ਲੈਣ ਦੇਣ ਹੀ ਨਹੀਂ ਸੀ, ਠੀਕ ਆ। ਉਹ ਵਿਚਾਰਾ ਆਪਣਾ ਇੱਕ ਮਾੜੇ ਘਰ ਤੋਂ ਉੱਠ ਕੇ ਆਪਣੀ ਮਿਹਨਤ ਕਰਕੇ ਅੱਗੇ ਆਇਆ ਸੀ ਤੇ ਸਾਰਾ ਕੁਝ ਕਮਾਇਆ ਸੀ ਉਹਨੇ। ਉਹਨੇ ਕਿਹੜਾ ਦੋ ਨੰਬਰ ਦਾ ਜਾਂ ਕਿਸੇ ਕੋਲ ਫਰੋਤੀਆਂ ਲੈ ਗਿਆ, ਸਮਾਨ ਦੇ ਪੈਕਟ ਵੇਚ ਕੇ ਪੈਸੇ ਕਮਾਏ ਸੀ, ਠੀਕ ਹੈ ਨਾ। ਆਪਣੀ ਮਿਹਨਤ ਨਾਲ ਹੀ, ਆਪਣੀ ਸਿੰਗਿੰਗ ਨਾਲ ਅੱਗੇ ਆਇਆ ਸੀ, ਆਪਣੇ ਹੁਨਰ ਨਾਲ। ਇਹ ਖੋਤੀਆਂ ਕੋ ਜਰਿਆ ਨਹੀਂ ਗਿਆ, ਠੀਕ ਆ, ਤੇ ਇਹਨੇ ਪੈਸੇ ਖਾਤਰ ਮਰਾਤਾ। ਦੂਜੇ ਜਿਹੜੇ ਸਿੰਗਰ ਸੀ ਖੋਤੀ ਨੇ ਉਹ ਵੀ, ਠੀਕ ਆ, ਉਹਨਾਂ ਨੇ ਪੈਸੇ ਭਰ ਕੇ ਤੇ ਇਹਨੂੰ ਵੀ ਹਨਾ, ਚਲੋ ਇਹਨਾਂ ਨੇ ਰਲ ਮਿਲ ਕੇ ਮਰਵਾਤਾ ਖੋਤੀਆਂ ਨੇ। ਤੇ ਬਾਕੀ ਰਹੀ ਗੱਲ ਨਾ, ਤੂੰ ਗੱਲਾਂ ਕਰਦਾ ਨਾ ਵੀ ਤੇਰਾ ਭਰਾ ਐਦਾਂ ਤੇ ਤੇਰਾ ਭਰਾ ਦਾ ਸਾਰਾ ਜਾਣਦੇ ਆ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਜਦੋਂ ਐਂਟਰੀ ਹੋਈ ਸੀ ਨਾ ਖੋਤੀ ਦੀ, ਆਪਣਾ ਭਰਾ ਗੋਪੀ ਘਨਸਾਮਪੁਰੀਏ ਵੀਰ ਨਾਲ ਆਇਆ ਸੀ, ਠੀਕ ਆ। ਤੇ ਉਧਰੋਂ ਰਾਣੇ ਹੋਣੀ, ਰੂਪੇ ਰਮਾਣੇ ਹੋਣੀ, ਬੱਬੇ ਹੋਣੀ, ਸਾਰੇ ਗੱਲ ਪੈਣ ਆਏ ਸੀ ਇਹਦੇ ਤੇ ਤੀਆਂ ਚੱਕੀਆਂ ਚੋਂ ਅਸੀਂ ਗਏ ਹਾਂ ਲੈਣੇ ਨੂੰ, ਠੀਕ ਆ। ਸਾਰਾ ਇਹਦਾ ਪਤਾ, ਠੀਕ ਆ, ਖੋਤੀ ਦਾ, ਠੀਕ ਆ ਨਾ। ਵੀ ਐਵੇਂ ਗੱਲਾਂ ਹੀ ਨਾ ਕਰੀ ਜਾਓ, ਠੀਕ ਆ। ਅੱਜ ਤੂੰ ਇੰਟਰਵਿਊ ਕਰਕੇ ਵੀ ਕਿਹੜੀ ਸਹਿਮਤੀ ਲੈਣਾ ਚਾਹੁੰਦਾ, ਠੀਕ ਆ। ਤੁਹਾਨੂੰ ਤੇ ਐ ਨਹੀਂ ਹੋਇਆ ਵੀ ਤੁਹਾਡੀ ਮਾਤਾ ਦਾ ਨੁਕਸਾਨ ਹੋਇਆ, ਚਲੋ ਆਪਾਂ ਉਹ ਵਿਚਾਰੀ ਨਾਲ ਕੋਈ ਲੈਣ ਦੇਣ ਨਹੀਂ, ਰਾਤ ਦਾ ਟਾਈਮ ਹੀ, ਠੀਕ ਹੈ। ਜਿੰਨੀ ਕੁ ਸਾਨੂੰ ਇਨਫੋਰਮੇਸ਼ਨ ਆਈ, ਠੀਕ ਆ, ਕਿ ਹਾਂ ਵੀ ਆ ਗਿਆ। ਹੁਣ ਸਾਨੂੰ ਇਹ ਨਹੀਂ ਪਤਾ ਸੀ ਕਿ ਵੀ ਹਾਂ ਮਾਤਾ ਹੋਣੀ ਨਾਲ। ਹੁਣ ਬਰਸਟ ਵੱਜੇ, ਤਿੰਨ ਚਾਰ ਬਰਸਟ ਵੱਜੇ ਆ, ਠੀਕ ਆ। ਹੁਣ ਤੂੰ ਕਹੀ ਨਾ ਐਂਗਲ ਵੇਖੋ, ਉਂਗਲ, ਉਹ ਤੇ ਸ਼ੂਟਿੰਗ ਤੇ ਨਹੀਂ ਚੱਲਦੀ ਪਈ ਸੀ ਕਿ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ? ਉੱਥੇ ਬਰਸਟ ਵੱਜ ਰਹੀ ਸੀ, ਠੀਕ ਆ, ਕੋਈ ਫਿਲਮ ਦੀ ਸ਼ੂਟਿੰਗ ਨਹੀਂ ਚੱਲ ਰਹੀ ਸੀ, ਠੀਕ ਹੈ ਨਾ। ਹੁਣ ਉੱਥੇ ਚੱਲਦੀਆਂ ਗੋਲੀਆਂ 'ਚ ਇਹ ਨਹੀਂ ਪਤਾ ਲੱਗਣ ਡਿਆ ਕਿਹੜਾ ਡਿੱਗਣ ਡਿਆ ਤੇ ਕਿਹੜਾ ਨਹੀਂ, ਠੀਕ ਆ। ਗੋਲੀਆਂ 'ਚ ਇਹ ਨਹੀਂ ਪਤਾ ਲੱਗਣ ਡਿਆ ਕਿਹੜਾ ਡਿੱਗਣ ਡਿਆ ਤੇ ਕਿਹੜਾ ਨਹੀਂ, ਠੀਕ ਆ। ਤੇ ਜਾਂ ਗੋਲੀ ਨੇ ਰੁਕ ਜਾਣਾ ਸੀ, ਨਹੀਂ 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 ਨਹੀਂ, ਖੋਤੀ ਦੀ ਮਾਂ ਦਾ ਆਇਆ ਵੀ ਰੁਕ ਜਾਓ, ਰੁਕ ਜਾਓ, ਰੁਕ ਜਾਓ, ਠੀਕ ਹੈ ਨਾ। ਬਾਕੀ ਉਹ ਵਿਚਾਰੀ ਦੀ ਮੌਤ ਤੇ ਸਿਆਸਤਾਂ ਨਾ ਕਰੋ, ਫੇਮ ਨਾ ਖੱਟੋ। ਉਹ ਵਿਚਾਰੀ ਹਲੇ ਪਤਾ ਨਹੀਂ ਕਿਹੜੇ ਰਾਹ 'ਚ ਹੋਣੀ ਆ, ਕਿਹੜੀ ਜੂਨ 'ਚ ਜਾਣਾ ਵਿਚਾਰੀ ਨੇ, ਠੀਕ ਆ। ਉਹਦਾ ਤੇ ਚਲੋ ਕੋਈ ਕਸੂਰ ਨਹੀਂ ਸੀ, ਠੀਕ ਆ, ਵੀ ਉਹਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਸੀ। ਮਾਵਾਂ ਸਭ ਦੀਆਂ ਸਾਂਝੀਆਂ, ਪਿਓ ਸਭ ਦੇ ਸਾਂਝੇ ਆ। ਬਾਕੀ ਜਿਹੜਾ ਤੇਰਾ ਭਰਾ ਖੋਤੀ ਪਤਾ ਕਰਾਉਂਦਾ ਫਿਰਦਾ ਨਾ ਸਾਡੇ ਕਿਸੇ ਦੇ ਪਿਓ ਬਾਰੇ, ਕਿਸੇ ਦੀ ਭੈਣਾਂ ਬਾਰੇ, ਕਿਸੇ ਦੇ ਮਾਂ ਪਿਓ ਬਾਰੇ, ਸਾਰਾ ਪਤਾ ਸਾਨੂੰ, ਕੱਲੀ ਕੱਲੀ ਗੱਲ ਪਤਾ, ਠੀਕ ਆ। ਉਨਕੋ ਇੱਕ ਗੱਲ ਆਪਣੇ ਭਰਾ ਨੂੰ ਕਹਿ ਦੀ ਮੰਨੂ ਸ਼ਾਹ ਖੋਤੀ ਨੂੰ ਕਿ ਨਿੱਕੀ ਜਿਹੀ ਵੀ ਕੋਈ ਹਰਕਤ ਹੋ ਗਈ ਨਾ ਐਰਕੀ, ਨਿੱਕੀ ਜਿਹੀ ਵੀ ਕੋਈ ਖਰੋਂਚ ਵੀ ਚੱਲ ਗਈ ਕਿਸੇ ਨੂੰ, ਇਹਨਾਂ ਕੋ ਵੰਸ਼ ਖਤਮ ਕਰ ਦਾਂਗੇ, ਠੀਕ ਹੈ ਨਾ। ਵੀ ਰਹਿਣ ਕੱਖ ਨਹੀਂ ਦੇਣਾ, ਇਹੋ ਜਿਹੀ ਚੋਟ ਦਵਾਂਗੇ ਸਾਰੀ ਜ਼ਿੰਦਗੀ ਇਹਨਾਂ ਕੋ। ਤੂੰ ਜੇਲ੍ਹ ਛੱਡ, ਤੂੰ ਕਹੇਂਗਾ ਮੈਨੂੰ ਪਾਗਲਖਾਨੇ ਛੱਡੋ, ਠੀਕ ਆ। ਬਾਕੀ ਸਾਨੂੰ ਸਾਰਾ ਡਾਟਾ ਪਤਾ ਇਹਦਾ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਸੋਲਾਂ ਸਤਾਰਾਂ ਤੱਕ ਛਿੱਤਰ ਹੀ ਖਾਧੇ ਆ ਇਹਨੇ, ਠੀਕ ਹੈ। ਇਹਦੀਆਂ ਬਦਮਾਸ਼ੀਆਂ ਦਾ ਸਾਨੂੰ ਪਤਾ ਆ ਤੇ ਇਹ ਕਿੰਨਾ ਕੁ ਮੈਦਾਨ 'ਚ ਖਲੋਣ ਵਾਲਾ ਆ, ਠੀਕ ਆ। ਐਵੇਂ ਨਾ ਮੇਰਾ ਭਰਾ ਆਪਣਾ ਟਾਈਮ ਵੇਸਟ ਕਰੋ, ਨਾ ਫੇਮ ਖੱਟੋ ਮਾਤਾ ਦੀ ਮੌਤ ਤੇ, ਠੀਕ ਆ, ਨਾ ਸਿਆਸਤਾਂ ਕਰੋ। ਕਦੀ ਤੁਸੀਂ ਕਿਸੇ ਦਾ ਨਾਂ ਲੈ ਕੇ ਸਿਆਸਤ ਕਰਨ ਲੱਗ ਪੈਂਦੇ ਜੇ, ਕਦੀ ਕਿਸੇ ਦਾ ਨਾਂ ਲੈ ਕੇ, ਜਿਨ੍ਹਾਂ ਨਾਲ ਸਾਡਾ ਲੈਣ ਦੇਣ ਨਹੀਂ ਹੈ ਕੋਈ, ਸਾਨੂੰ ਪਾਲਸ਼ਾਂ ਨਹੀਂ ਮਾਰਨੀਆਂ ਆਉਂਦੀਆਂ ਖੋਤੀ ਵਾਂਗੂ, ਠੀਕ ਆ। ਬਾਕੀ ਰਹੀ ਗੱਲ ਇਹ ਡੋਨੀ ਵੀਰ ਹੀ ਜਦੋਂ ਇੱਥੇ, ਠੀਕ ਆ, ਭਰਾ ਆਪਣਾ ਵੱਡਾ, ਠੀਕ ਆ, ਜਿਹੜਾ ਸਾਰਾ ਕੁਝ ਹੁਣ ਕਰ ਰਿਹਾ, ਠੀਕ ਆ, ਸਾਰਾ ਕੁਛ ਹੀ ਟੋਟਲ ਏ ਟੂ ਜ਼ੈਡ, ਠੀਕ ਆ। ਇਹਨੇ ਕਿੱਥੋਂ ਤੱਕ ਜ਼ੋਰ ਲਾਇਆ ਦਾ ਨੁਕਸਾਨ ਕਰਾਉਣ ਨੂੰ, ਠੀਕ ਆ, ਖੋਤੀ ਨੇ। ਅੱਜ ਅੱਜ ਬਾਹਰ ਚਲਾ ਗਿਆ ਵੀਰ ਆਪਣਾ ਸਹੀ ਸਲਾਮਤ ਮਹਾਰਾਜ ਦੀ ਕਿਰਪਾ ਨਾਲ। ਤੇ ਅੱਜ ਇਹ ਵੱਜਦੇ ਫਿਰਦੇ ਕਿ ਨਹੀਂ ਕੰਧਾਂ 'ਚ, ਅੱਜ ਭਾਜੜਾਂ ਪੈਂਦੀਆਂ ਕਿ ਨਹੀਂ ਇਹਨਾਂ ਨੂੰ, ਖੋਤੀ ਇਹਨਾਂ ਨੂੰ, ਠੀਕ ਹੈ ਨਾ। ਅੱਜ ਡੋਨੀ ਦਾ ਨਾਂ ਸੁਣ ਕੇ ਰੂਹ ਕੰਬਦੀ ਇਹਨਾਂ ਦੀ, ਖੋਤੀਆਂ ਦੀ, ਕਿ ਹਾਂ ਵੀ ਯਾਰ ਹੈ ਕੋਈ ਬੰਦਾ ਵੈਰ ਨਿਭਾਉਣ ਡਿਆ, ਠੀਕ ਆ। ਬਾਕੀ ਰਹੀ ਗੱਲ, ਕੋਈ ਚੱਕਰ ਨਹੀਂ ਆ, ਹਜ਼ਾਰ ਜੰਮਣ ਭਾਵੇਂ ਲੱਖ ਜੰਮਣ, ਆਪਾਂ ਨੂੰ ਕੋਈ ਇਸ ਚੀਜ਼ ਨਾਲ ਮੰਨੂ ਸ਼ਾਹ ਜੀ ਫਰਕ ਨਹੀਂ ਪੈਣਾ, ਨਾ ਅੱਜ ਨਾ ਕੱਲ੍ਹ। ਤੁਹਾਨੂੰ ਸਿੱਧਾ ਕਹਿਣ ਡਏ ਆ ਕਿ ਤੁਸੀਂ ਜਿੱਥੋਂ ਬੋਲਦੇ ਪਏ ਨਾ, ਆਪਾਂ ਨੂੰ ਉਹ ਵੀ ਪਤਾ। ਤੇ ਖੋਤੀ ਵਿੱਚ ਮੇਰੀ ਗੱਲ ਸੁਣੋ, ਤੁਸੀਂ ਜਿਹਦੇ ਵਿੱਚ ਇਹ ਗੱਲ ਕਹਿ ਰਹੇ ਹੋ, ਠੀਕ ਹੈ, ਜਿਹਦੇ ਵਿੱਚ ਕਿ ਵੀ ਹਾਂ ਯਾਰ ਵੀ ਰੰਧਾਵੇ ਨੇ ਜੇ ਮੇਰੀ ਮਾਂ ਮਰਾ ਸਕਦਾ ਤੇ ਜੱਗੂ ਨੂੰ ਵੀ ਮਰਾ, ਖੋਤੀ ਨੂੰ ਵੀ ਮਰਾ ਸਕਦਾ, ਠੀਕ ਆ। ਤੇ ਪਿੱਛੇ ਤੁਹਾਡਾ ਖੋਤੀ ਆਡੀਓ ਕਾਲ ਤੇ ਹੈਗਾ ਸੀ ਸਾਰੇ ਇੰਟਰਵਿਊ ਦੇ ਵਿੱਚ, ਪਿੱਛੋਂ ਬੋਲਦਾ ਪਿਆ, ਗੌਰ ਨਾਲ ਸੁਣੋ ਉਹ ਖੋਤੀ ਦੀ ਆਵਾਜ਼, ਠੀਕ ਆ। ਬਾਕੀ ਸਾਨੂੰ ਨਾ ਇਹ ਦੱਸੋ, ਠੀਕ ਆ, ਵੀ ਕੀ ਕਰਨਾ ਕੀ ਨਹੀਂ ਕਰਨਾ, ਠੀਕ ਆ, ਕੀ ਹੋਣਾ ਕੀ ਨਹੀਂ ਹੋਣਾ, ਇਹ ਸਮਾਂ ਦੱਸੂਗਾ। ਇਹਨੇ ਖੋਤੀ ਨੇ ਗਲਤ ਕੀਤਾ ਸੀ ਕੰਮ, ਠੀਕ ਆ। ਨਾ ਬਿੱਲੇ ਮੰਡਿਆਲੇ ਨਾਲ ਸਾਡਾ ਕੋਈ ਲੈਣ ਦੇਣ ਸੀ, ਠੀਕ ਆ, ਨਾ ਸਾਡਾ ਗੋਰੇ ਨਾਲ ਵਿਚਾਰੇ ਨਾਲ, ਠੀਕ ਆ। ਗੋਰਾ ਵਿਚਾਰਾ ਵੀ ਕਿਸੇ ਗੱਲ 'ਚ ਨਹੀਂ ਸੀ ਸ਼ੁਰੂ ਤੋਂ, ਉਹ ਇੱਕ ਯਾਰੀ ਕਰਕੇ ਗਿਆ ਦੁਨੀਆ ਤੋਂ। ਅਸੀਂ ਕਹਿੰਦੇ ਨਾ ਵੀ ਅਸੀਂ ਵੈਰ ਪੁਗਾਏ ਆ ਉਸ।